ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਮੇਲੇ ਦੀ ਰੌਣਕ ਵਧਾਈ ਹੈ। ਸਾਨੂੰ ਬਹੁਤ ਮਤਲਬ ਖੁਸ਼ੀ ਹੋਈ ਵੀ ਤੁਸੀਂ ਨੇ ਮਤਲਬ ਸਾਡਾ ਸਾਰਿਆਂ ਦਾ ਸਾਥ ਦਿੱਤਾ। ਅਸੀਂ ਮਤਲਬ ਵਿਸ਼ਵਾਸ ਦਿਵਾਉਂਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਵੀ ਅਸੀਂ ਵੱਧ ਚੜ੍ਹ ਕੇ ਜਿਹੜੇ ਮਤਲਬ ਭੈਣਾਂ ਦੇ ਮੇਲੇ ਨੇ, ਤੀਆਂ ਦੇ ਜੋ ਵੀ ਆਪਣਾ ਤਿਉਹਾਰ ਹੈ, ਆਪਾਂ ਅਗਲੇ ਸਾਲ ਵੀ ਇਸ ਤਰ੍ਹਾਂ ਮਨਾਉਂਦੇ ਰਹੀਏ। ਤੁਸੀਂ ਇੱਕ ਮੈਨੂੰ ਵਿਸ਼ਵਾਸ ਦਿਵਾਓ ਵੀ ਜਿਹੜਾ ਆਪਾਂ ਕਿਸੇ ਨੇ ਪਾਲ ਸਭਾਉ ਦਾ ਮੇਲਾ ਦੇਖਿਆ ਦੇਖਿਆ ਕਿਸੇ ਨੇ? ਮੇਰੇ ਹੱਥ ਖੜਾ ਕਰਕੇ ਦੱਸੋ, ਪਾਲ ਸਭਾਉ ਬਾਰੇ ਸੁਣਿਆ ਹੋਣਾ ਕਿਸੇ ਨੇ? ਤਾਂ ਮੇਰੇ ਖਿਆਲ ਜਿਹੜੀਆਂ ਫੇਸਬੁੱਕ ਚਲਾਉਂਦੀਆਂ ਨੇ ਕੁੜੀਆਂ, ਦੇਖਿਆ ਹੋਣਾ ਪਾਲ ਸਭਾਉ ਪਿੰਡ ਦਾ ਇੱਕ ਮੇਲਾ ਹੁੰਦਾ, ਦੇਖਿਆ ਤੁਸੀਂ ਨੇ? ਅਗਲੇ ਸਾਲ ਜਿਹੜਾ ਆਪਾਂ ਮੇਲਾ ਉਦੋਂ ਉਸ ਤਰ੍ਹਾਂ ਦਾ ਮੇਲਾ ਕਰਨਾ। ਜੇ ਤੁਸੀਂ ਸਾਨੂੰ ਸਾਥ ਦਿੰਦੇ ਰਹੋਗੇ ਤਾਂ ਅਸੀਂ ਇਦੋਂ ਵੱਧ ਕੇ ਕਰਾਂਗੇ। ਕਿਉਂ ਮਤਲਬ ਜਿਹੜੀ ਆਪਣੀ ਮਤਲਬ ਪੁਰਾਣੀ ਸੱਭਿਆਚਾਰ ਤੇ ਖਤਮ ਹੁੰਦੀ ਜਾ ਰਹੀ ਸੀਗੀ, ਜਿਹੜੀ ਹੁਣ ਥੋੜੀ ਜਿਹੀ ਰੌਣਕ ਆਈ ਹੈ ਆ ਦੋ ਤਿੰਨ ਸਾਲਾਂ ਤੋਂ, ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਮੇਲੇ ਲੱਗਣੇ ਸ਼ੁਰੂ ਹੋ ਗਏ ਨੇਗੇ। ਬਹੁਤ ਬਹੁਤ ਮਤਲਬ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਹੋ। ਅੱਗੇ ਵੀ ਦੂਜੀ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਇਸ ਮੇਲੇ 'ਚ ਪਹੁੰਚੀਆਂ ਨੇ, ਦੇਖੋ ਜਿਹੜੀ ਗ੍ਰਾਮ ਪੰਚਾਇਤ khokhar khurd ਦਾ ਤੁਹਾਡੀ ਸਾਰਿਆਂ ਦੀ ਹੈ, ਕਿਸੇ ਨਾਲ ਕੋਈ ਸਾਡਾ ਪੱਖਪਾਤ ਨਹੀਂ ਹੈਗਾ। ਇਹ ਮੇਲੇ ਤੁਹਾਡੇ ਆਪਣੇ ਨੇ, ਸਾਰੇ ਪਿੰਡ ਦੇ ਮੇਲੇ ਨੇ। ਕੋਈ ਇਹ ਨਹੀਂ, ਇਹ ਨਾ ਸੋਚੋ ਵੀ ਪਤਾ ਨਹੀਂ ਯਾਰ ਵੋਟਾਂ ਵੇਲੇ ਅਸੀਂ ਗ੍ਰਾਮ, ਸਾਡੇ ਨੇ ਸਾਨੂੰ ਸਾਰਿਆਂ ਨੇ ਪਾਈਆਂ ਨੇ। ਸਾਡੇ ਛੇ ਪੰਜ ਮੈਂਬਰ ਨੇ ਮੇਰੇ ਨਾਲ, ਛੇਵਾਂ ਮੈਂ ਸਰਪੰਚ ਹਾਂ। ਸਾਡੇ ਵੱਲੋਂ ਜੇ ਤੁਹਾਨੂੰ ਕੋਈ ਵੀ ਲਾਂਭਾ ਤਾਂ ਤੁਹਾਡੀਆਂ ਜੁੱਤੀਆਂ ਸਾਡਾ ਸਿਰ। ਇਸ ਕਰਕੇ ਮੇਰੀ ਵਾਰ-ਵਾਰ ਬੇਨਤੀ ਹੈ ਵੀ ਸਾਰੀਆਂ ਭੈਣਾਂ ਆਇਆ ਕਰੋ, ਜਦੋਂ ਵੀ ਤੁਹਾਡਾ ਤਿਉਹਾਰ ਹੁੰਦਾ। ਅਸੀਂ ਅਗਲੀ ਵਾਰ ਪਾਲ ਸਭਾਉ ਦਾ ਜਿਹੜਾ ਮੇਲਾ ਹੈ, ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ ਮੇਲੇ ਨੂੰ ਅਸੀਂ ਚੈਲੰਜ ਕਰੀਏ। ਜੇ ਤੁਸੀਂ ਸਾਡਾ ਸਾਥ ਦਿਓਗੇ ਤਾਂ ਹੱਥ ਖੜੇ ਕਰਕੇ ਦੱਸੋ ਵੀ ਕਰ ਦਈਏ ਚੈਲੰਜ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਵੱਲੋਂ। ਬਾਕੀ ਬਾਕੀ ਫਿਰ ਵੀ ਮੈਂ ਸਾਰਿਆਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ khokhar khurd ਵੱਲੋਂ ਸਾਰਿਆਂ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਰਹਿ ਵੀ ਗਿਆ ਹੋਵੇ ਮਾਨ ਸਨਮਾਨ ਕਣੀਓ ਤਾਂ ਸਾਨੂੰ ਦੱਸ ਦਿਓ, ਕਿਉਂ ਜਲਦਬਾਜ਼ੀ 'ਚ ਕੀਤਾ ਸੀ। ਜਿਹੜਾ ਅਸੀਂ ਮਾਨ ਸਨਮਾਨ ਕੀਤਾ ਸਿਰਫ ਉਹਨਾਂ ਲੜਕੀਆਂ ਨੂੰ ਕੀਤਾ ਜੋ ਸਰਕਾਰੀ ਜੌਬ ਕਰਦੀਆਂ ਨੇ, ਤਾਂ ਕਿ ਇਹਨਾਂ ਨੂੰ ਦੇਖ ਕੇ ਜਿਹੜੀਆਂ ਲੜਕੀਆਂ ਪੜ੍ਹ ਰਹੀਆਂ ਨੇ ਉਹ ਵੀ ਅੱਗੇ ਆਉਣ। ਤੇ ਦੂਸਰਾ ਸਭ ਤੋਂ ਮੈਂ ਧੰਨਵਾਦ ਸਾਡੇ ਮਤਲਬ ਪ੍ਰਾਇਮਰੀ ਸਕੂਲ ਦੇ ਜਿਹੜੇ ਮੈਡਮ ਨੇ ਗੁਰਪ੍ਰੀਤ ਜੀ ਤੇ ਆਪਣੇ ਸਰਪੰਚ ਆਏ ਨੇ ਖੋਖਰ ਗੋਬਿੰਦਗੜ੍ਹ ਖੋਖਰ ਤੋਂ ਆਪਣੇ ਅਵਤਾਰ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਸਮੁੱਚੀ ਪੰਚਾਇਤ ਵੱਲੋਂ ਧੰਨਵਾਦ ਕਰਦਾ। ਜਿਹੜੀ ਅੱਜ ਇਹ ਜ਼ਮੀਨ ਹੈ, ਜਿਹੜੀ ਅੱਜ ਪਲਾਟ ਇਹ ਦਿੱਤਾ ਇਸ ਪਰਿਵਾਰ ਨੇ, ਪ੍ਰਾਇਮਰੀ ਸਕੂਲ ਦੇ ਜਿੰਨੇ ਵੀ ਟੀਚਰ ਨੇ, ਆਪਣੇ ਮੈਡਮ ਨੇ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਮੁੱਚੀ ਸਾਰੇ ਪਿੰਡ ਵੱਲੋਂ ਫਿਰ ਕਹਿੰਦੇ ਆ ਵੀ ਮਤਲਬ ਉਸ ਪਰਿਵਾਰ ਨੂੰ ਅਸੀਂ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਸਾਡੇ ਸਾਡੇ ਪਿੰਡ ਬਾਰੇ ਸੋਚਿਆ। ਤਾਂ ਤੁਹਾਨੂੰ ਮੇਰੇ ਖਿਆਲ 'ਚ ਨਾ ਪਤਾ ਹੋਵੇ, ਸਰਦਾਰ ਪੋਲੂ ਜੀ ਜੀ ਹੁੰਦੇ ਸੀਗੇ ਜਿਹੜੇ ਤਕਰੀਬਨ ਅਸੀਂ ਵੀ ਨਹੀਂ ਦੇਖੇ ਹੈਗੇ। ਉੱਨੀ ਸੌ ਪੈਂਹਠ ਛਿਆਹਠ ਦੇ ਵਿੱਚ ਤਕਰੀਬਨ ਉਹ ਤਹਿਸੀਲਦਾਰ ਹੁੰਦੇ ਸੀਗੇ। ਤਹਿਸੀਲਦਾਰ ਉਹਦਾ ਦਾਇਰਾ ਸੀ ਬਹੁਤ ਵੱਡਾ ਹੁੰਦਾ ਸੀਗਾ। ਜਦੋਂ ਨੱਬੇ ਦੇ ਵਿੱਚ ਮਤਲਬ ਜ਼ਮੀਨ ਬਟਵਾਰਾ ਹੋਇਆ, ਉਦੋਂ ਉਹਨਾਂ ਨੇ ਜਿਹੜਾ ਆਪਣਾ ਪਿੰਡ ਸੀ ਉਹਨਾਂ ਨੇ ਬੰਨਿਆ ਸੀਗਾ। ਚੌਦਾਂ ਕਿੱਲੇ ਜ਼ਮੀਨ ਖਰੀਦੀ ਗਈ ਤੇ ਉਹਦਾ ਲਾਈਨ ਕੱਟਿਆ ਗਿਆ ਸੁਸਾਇਟੀ ਬਣਾ ਕੇ, ਤਾਂ ਇਹ ਪਲਾਟ ਕੱਟਿਆ ਗਿਆ, ਤਾਂ ਤਕਰੀਬਨ ਸਾਰਿਆਂ ਨੂੰ ਮਤਲਬ ਪਲਾਟ ਮਿਲੇ ਨੇਗੇ। ਦੇਖੋ ਕਿੰਨੀਆਂ ਸੋਹਣੀਆਂ ਗਲੀਆਂ ਨੇ, ਉਹਨਾਂ ਨੇ ਇਹ ਪਿੰਡ ਮਤਲਬ ਬੰਨਿਆ ਸੀਗਾ। ਆਹ ਜਿਹੜਾ ਜਿਹੜਾ ਪਲਾਟ ਜਿੱਥੇ ਅੱਜ ਮੇਲਾ ਹੋ ਰਿਹਾ, ਇਹ ਮਤਲਬ ਉਹਨਾਂ ਦੀ ਬਦੌਲਤ ਹੋ ਰਿਹਾ, ਕਿਉਂ ਉਹਨਾਂ ਨੇ ਜਿਹੜੀ ਜਗ੍ਹਾ ਸਕੂਲ ਨੂੰ ਦਾਨ ਦਿੱਤੀ। ਆਹ ਇਹ ਲਿਖਿਆ ਵੀ ਹੈ ਆ ਤੁਹਾਡੇ ਸਾਹਮਣੇ ਪੋਸਟ ਲੱਗਿਆ ਹੋਇਆ, ਇਹਨਾਂ ਨਾਲ ਡਾਕਟਰ ਪੈਰ ਤੋਂ ਲਿਖ ਕੇ ਦੇ ਗਏ, ਤਾਂ ਅਸੀਂ ਪੋਸਟ ਕੀਤਾ ਸੀ, ਤਾਂ ਕਿ ਮਤਲਬ ਪਿੰਡ ਵਿੱਚ ਕਿਸੇ ਦੇ ਸ਼ੱਕ ਨਾ ਰਹੇ ਵੀ ਪਤਾ ਨਹੀਂ ਆ ਕੇ ਕੱਲ੍ਹ ਨੂੰ ਸੁਣਾ ਲੈਣਗੇ। ਉਹ ਲਿਖ ਕੇ ਦੇ ਚੁੱਕੇ ਨੇਗੇ ਵੀ ਜਿਹੜਾ ਇਹ ਆਪਾਂ ਸਾਰਿਆਂ ਵੱਲੋਂ ਫਿਰ ਵੀ ਪਿੰਡ ਵੱਲੋਂ ਕਹਿੰਦੇ ਕਿ ਆਪਾਂ ਸਾਰੇ ਜਣੇ ਉਹਨਾਂ ਦਾ ਧੰਨਵਾਦ ਕਰੀਏ। ਜ਼ੋਰਦਾਰ ਇੱਕ ਜੈਕਾਰਾ ਬੋਲਦੇ ਹੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।